ਆਪ ਗਵਾਏ ਸੇਵਾ ਕਰੇ, ਆਪ ਗਵਾਏ ਸੇਵਾ ਕਰੇ, ਆਪ ਗਵਾਏ ਸੇਵਾ ਕਰੇ। ਆਪ ਗਵਾਏ ਸੇਵਾ ਕਰੇ, ਆਪ ਗਵਾਏ ਸੇਵਾ ਕਰੇ, ਤਾਂ ਕਿਛ ਪਾਏ ਮਾਨ। ਤਾਂ ਕਿਛ ਪਾਏ ਮਾਨ। ਆਪ ਗਵਾਏ ਸੇਵਾ ਕਰੇ, ਆਪ ਗਵਾਏ ਸੇਵਾ ਕਰੇ, ਤਾਂ ਕਿਛ ਪਾਏ ਮਾਨ।
ਤਾਂ ਕਿਛ ਪਾਏ ਮਾਨ।
ਤਾਂ ਕਿਛ ਪਾਏ ਮਾਨ, ਤਾਂ ਕਿਛ ਪਾਏ ਮਾਨ। ਆਪ ਗਵਾਏ ਸੇਵਾ ਕਰੇ, ਆਪ ਗਵਾਏ ਸੇਵਾ ਕਰੇ। ਚਾਕਰ ਲਗੇ ਚਾਕਰੀ ਨਾਲੇ ਗਰਭ ਵਾਦ। ਚਾਕਰ ਲਗੇ ਚਾਕਰੀ ਨਾਲੇ ਗਰਭ ਵਾਦ। ਗੱਲਾਂ ਕਰੇ ਕਨੇਰੀਆਂ, ਖਸਮ ਨ ਪਾਏ ਸਾਧ।
ਗੱਲਾਂ ਕਰੇ ਘਨੇਰੀਆਂ, ਖਸਮ ਨ ਪਾਏ ਸਾਧ, ਤਾਂ ਕਿਛ ਪਾਏ ਮਾਨ, ਤਾਂ ਕਿਛ ਪਾਏ ਮਾਨ। ਆਪ ਗਵਾਏ ਸੇਵਾ ਕਰੇ, ਆਪ ਗਵਾਏ ਸੇਵਾ ਕਰੇ, ਤਾਂ ਕਿਛ ਪਾਏ ਮਾਨ,
ਤਾਂ ਕਿਛ ਪਾਏ ਮਾਨ,
ਤਾਂ ਕਿਛ ਪਾਏ ਮਾਨ, ਤਾਂ ਕਿਛ ਪਾਏ।
ਨੇੜੇ ਦੀ ਐਨਕ ਹੈ, ਨੇੜੇ ਦੇ ਕੰਮ ਕਰਨ ਲੱਗੇ ਲਾਣੀ ਹੈ।
ਹਾਂਜੀ।
ਨੇੜੇ ਦੀ ਐਨਕ ਲਾਣੀ, ਨੇੜੇ ਦੇ ਕੰਮ ਕਰਨ ਲੱਗੇ ਲਾਣੀ ਹੈ।
ਹਾਂਜੀ। ਠੀਕ।
ਹਰ ਵੇਲੇ ਨਹੀਂ ਲਗਾਣੀ।
ਠੀਕ।
ਆਹ ਵਾਲੀ ਦਵਾਈ ਤੁਸੀਂ ਤਿੰਨ ਵਾਰੀ ਦਿਨ ਚ ਪਾਣੀ।
मैं मैं
ਠੀਕ।
तो फिर उधर बता दीजिए, आपको नहीं जाना है उधर ही बता। मोतिया है तो दोनों में, लेकिन सच्ची में ज्यादा है बाबू।
ਅੱਖਾਂ ਨੂੰ ਪਾਣੀ ਲੱਗਦਾ ਵੀ।
कोई बात नहीं।
ਜਿਹਦਾ ਵੀ ਹੁੰਦਾ ਰਾਜਾ ਜਾ ਕੇ।
मोतिया है बापू, बाहर जाके टेस्ट करवा लीजिए। कम दिख रहा है आपको, उम्र कम है। दिखाइए ना, मेरे माथे वाले देखो, मोतिया मोतिया है नहीं, कम दिख रहा है। दवा लीजिए। ਸਤਿ ਸ਼੍ਰੀ ਅਕਾਲ ਵੀਰ ਜੀ, ਬੈਠੀਏ।
ਇੱਕ ਵਾਰ ਤਿੰਨ ਵਾਰੀ ਪਾਣੀ ਦਿਨ ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮਾਲਵੇ ਦਾ ਬਹੁਤ ਹੀ ਪ੍ਰਸਿੱਧ ਧਾਰਮਿਕ ਸਥਾਨ ਗੁਰਦੁਆਰਾ ਸ਼ਹੀਦ ਬਾਬਾ ਤੇਗਾ ਸਿੰਘ ਜੀ, ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ ਵਿਖੇ ਜੋ ਇਸ ਸਥਾਨ ਦੇ ਬਾਨੀ ਸਤਿਕਾਰਯੋਗ ਸੰਤ ਬਾਬਾ ਨਛੱਤਰ ਸਿੰਘ ਜੀ ਅਤੇ ਧੰਨ ਧੰਨ ਸ਼ਹੀਦ ਬਾਬਾ ਤੇਗਾ ਸਿੰਘ ਜੀ, ਉਹਨਾਂ ਦੀ ਯਾਦ ਨੂੰ ਸਮਰਪਿਤ ਕਰਕੇ ਇੱਕ ਅੱਖਾਂ ਦਾ ਵਿਸ਼ਾਲ ਕੈਂਪ ਲਾਇਆ ਜਾ ਗਿਆ ਅੱਜ, ਜੋ ਸ਼ੰਕਰਾ ਹਸਪੀਟਲ ਲੁਧਿਆਣੇ ਤੋਂ ਵਿਸ਼ੇਸ਼ ਤੌਰ ਤੇ ਡਾਕਟਰਾਂ ਦੀ ਟੀਮ ਆਈ ਹੈ, ਜਿਹਦੇ ਵਿੱਚ ਅੱਜ ਲੈਂਸ ਵੀ ਪਾਏ ਜਾਣਗੇ ਔਰ ਐਨਕਾਂ ਵੀ ਫ੍ਰੀ ਦਿੱਤੀਆਂ ਜਾਣਗੀਆਂ, ਦਵਾਈਆਂ ਵੀ ਫ੍ਰੀ ਦਿੱਤੀਆਂ ਜਾਣਗੀਆਂ, ਲੈਂਸ ਵੀ ਫ੍ਰੀ ਪਾਏ ਜਾਣਗੇ। ਸਮੂਹ ਸੰਗਤਾਂ ਨੂੰ ਨੂੰ ਬੇਨਤੀ ਜੋ ਦਾਸ ਨੇ ਪਹਿਲਾਂ ਵੀ ਕੀਤੀ ਸੀ, ਅੱਜ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਸ ਕੈਂਪ ਦਾ ਲਾਹਾ ਪ੍ਰਾਪਤ ਕਰ ਰਹੀਆਂ ਨੇ, ਕਿਉਂਕਿ ਕਈ ਵਿਚਾਰੇ ਸ਼ਹਿਰ ਤੱਕ ਜਾਣਾ ਮੁਸ਼ਕਲ ਹੁੰਦਾ, ਉਹਨਾਂ ਨੂੰ ਇਹਨਾਂ ਕੰਮਾਂ ਕੈਂਪਾਂ ਦੇ ਵਿੱਚੋਂ ਬਹੁਤ ਸਾਰਾ ਸਹਾਰਾ ਮਿਲਦਾ, ਆਸਰਾ ਮਿਲਦਾ। ਔਰ ਇੱਥੇ ਕੈਂਪ ਲੱਗਣ ਦੇ ਨਾਲ ਇੱਥੇ ਜਿੱਥੇ ਅੱਜ ਅੱਖਾਂ ਦਾ ਕੈਂਪ ਲਾਇਆ, ਹੋਰ ਵੀ ਸਮੇਂ-ਸਮੇਂ ਮੈਡੀਕਲ ਕੈਂਪ ਲਾਉਂਦੇ ਰਹੀਦਾ। ਸਾਨੂੰ ਇਹਨਾਂ ਕੈਂਪਾਂ ਦਾ ਵੱਧ ਤੋਂ ਵੱਧ ਲਾਹਾ ਲੈਣਾ ਚਾਹੀਦਾ, ਕਿਉਂਕਿ ਮਨੁੱਖਤਾ ਦੀ ਸੇਵਾ ਇੱਕ ਮਹਾਨ ਸੇਵਾ ਹੈ। ਹਰ ਪ੍ਰਾਣੀ ਨੂੰ ਇਹ ਮਨੁੱਖਤਾ ਦੀ ਸੇਵਾ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਇਸ ਸਥਾਨ ਤੇ ਜਿੱਥੇ ਸੰਤ ਬਾਬਾ ਨਛੱਤਰ ਸਿੰਘ ਜੀ ਹਮੇਸ਼ਾ ਹੀ ਸਮਾਜ ਭਲਾਈ ਦੇ ਕਾਰਜ ਕਰਦੇ ਰਹਿੰਦੇ ਸੀ, ਅੱਜ ਵੀ ਇਸ ਸਥਾਨ ਤੇ ਉਸੇ ਤਰ੍ਹਾਂ ਸਮਾਜ ਭਲਾਈ ਦੇ ਕਾਰਜ ਕੀਤੇ ਜਾਂਦੇ ਨੇ। ਸਮੁੱਚੀਆਂ ਸੰਗਤਾਂ ਨੂੰ ਦਾਸ ਦੀ ਬੇਨਤੀ ਹੈ ਕਿ ਵੱਧ ਤੋਂ ਵੱਧ ਲਾਹਾ ਪ੍ਰਾਪਤ ਕਰਿਆ ਕਰੋ ਇਹਨਾਂ ਕੈਂਪਾਂ ਦੇ ਵਿੱਚੋਂ। ਸਤਿਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈਂਦੇ ਰਿਹਾ ਕਰੋ ਕਿ ਅੱਖਾਂ ਤੋਂ ਬਿਨਾਂ ਜਹਾਨ ਖਤਮ ਹੈ, ਜੇ ਦੀਂਦਾ ਨਹੀਂ ਤਾਂ ਚਾਰ ਚੁਫੇਰੇ ਹਨੇਰਾ ਹੈ, ਕਿ ਅੱਖਾਂ ਦੇ ਨਾਲ ਹੀ ਇੱਕ ਜੀਵਨ ਹੈ। ਸਾਨੂੰ ਇਹਨਾਂ ਅੱਖਾਂ ਦੀ ਜਿੱਥੇ ਸਰੀਰ ਦੀ ਸਫਾਈ ਕਰਦੇ ਆ, ਉੱਥੇ ਸਾਨੂੰ ਅੱਖਾਂ ਦੀ ਵੀ ਪੂਰੀ ਸਫਾਈ ਕਰਨੀ ਚਾਹੀਦੀ ਹੈ। ਔਰ ਮੈਂ ਤਾਂ ਕਹਿੰਦਾ ਵੀ ਸਵੇਰ ਸ਼ਾਮ ਸਾਨੂੰ ਜਿੱਥੇ ਦੋ ਟਾਈਮ ਅੱਖਾਂ 'ਚ ਪਾਣੀ ਦੇ ਛਿੱਟੇ ਮਾਰਦੇ ਵੀ ਰਹਿਣਾ ਚਾਹੀਦਾ, ਜਿਹਦੇ ਨਾਲ ਸਫਾਈ ਹੁੰਦੀ ਰਹਿੰਦੀ ਆ, ਔਰ ਸਮੇਂ ਸਿਰ ਸਾਨੂੰ ਡਾਕਟਰਾਂ ਤੋਂ ਚੈੱਕਅਪ ਕਰਾਉਂਦੇ ਰਹਿਣਾ ਚਾਹੀਦਾ ਹੈ। ਇਹ ਮੇਰੀ ਬੇਨਤੀ ਆ। ਆਈਆਂ ਹੋਈਆਂ ਕੈਂਪ ਦੇ ਵਿੱਚ ਡਾਕਟਰ ਸਾਹਿਬਾਨਾਂ ਦਾ, ਸਮੁੱਚੀ ਸ਼ੰਕਰਾ ਹਸਪੀਟਲ ਦੀ ਟੀਮ ਦਾ ਔਰ ਸਾਰੇ ਹੀ ਜਿਨ੍ਹਾਂ ਨੇ ਅੱਖਾਂ ਦਿਖਾ ਰਹੇ ਨੇ, ਅੱਜ ਮਰੀਜ਼ਾਂ ਦੇ ਤੌਰ ਤੇ ਸਮੁੱਚੀ ਸੰਗਤ ਆਈ ਹੈ, ਉਹਨਾਂ ਸਾਰਿਆਂ ਨੂੰ ਸੰਗਤਾਂ ਨੂੰ ਜੀ ਆਇਆਂ, ਜੀ ਆਇਆਂ, ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।